ਸਾਧ ਸੰਗਤ ਜੀ, ਬਿਮਾਰੀਆਂ ਕਿਵੇਂ ਠੀਕ ਹੁੰਦੀਆਂ ਨੇ? ਜਲ ਨਾਲ 100% ਇਹ ਸੱਚ ਹੈ, ਇਹਨੂੰ ਕਰਕੇ ਵੇਖ ਲਿਓ ਕਿਵੇਂ ਅਦਭੁਤ ਵਰਤਾਰੇ ਵਰਤਦੇ ਨੇ, ਜਿਸ ਨੂੰ ਅਸੀਂ ਅੱਜ ਤੱਕ ਜਾਣਿਆ ਨਹੀਂ ਹੈਗਾ। ਜਿਹੜੇ ਵਿਸ਼ਵਾਸ ਕਰਦੇ ਨੇ ਚਲੋ ਗੱਲ ਵੱਖਰੀ ਹੈ, ਜਿਹੜੇ ਨਹੀਂ ਕਰਦੇ, ਸੋ ਆਪਾਂ ਬੇਨਤੀਆਂ ਇਸ ਵਿਸ਼ੇ 'ਤੇ ਤਾਂ ਕਰਕੇ ਹੀ ਅੱਜ ਸਾਂਝੀਆਂ ਕਰਨ ਲੱਗੇ ਹਾਂ। ਸਤਿਗੁਰੂ ਜੀ ਕਿਰਪਾ ਕਰਨ। ਸੋ ਪਿਆਰਿਓ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ Gurbani ਦੇ ਵਿੱਚੋਂ ਉਦਾਹਰਨਾਂ ਨੂੰ ਪੜ੍ਹਦੇ ਹਾਂ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ 'ਤੇ ਕਿਰਪਾ ਕਰਦੇ ਨੇ। ਮੇਰੇ ਪਾਤਸ਼ਾਹ ਜੀ ਨੇ ਬੜੀ ਵੱਡੀ ਕਿਰਪਾ ਕੀਤੀ। ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ ਨਾ, ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਤਿਗੁਰੂ ਨੇ ਸਾਰੀ ਗੱਲ ਜਿਹੜੀ ਹੈ ਉਹ ਸਪਸ਼ਟ ਕਰ ਦਿੱਤੀ। ਆਪਾਂ ਇਹ ਵੀ ਪੜ੍ਹਦੇ ਹਾਂ, ਡੰਡੌਤ ਬੰਦਨਾ ਅਨਕ ਵਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਮੇਰੇ ਕਹਿਣ ਤੋਂ ਭਾਵ ਕਿ ਸਾਧ ਸੰਗਤ, ਜਿੱਥੇ Gurbani ਦਾ ਜਾਪ ਹੋ ਜਾਏ, ਜਿੱਥੇ ਸਤਿਗੁਰੂ ਦੀ ਪਾਵਨ ਬਾਣੀ ਦਾ ਜਾਪ ਕੀਤਾ ਜਾ ਰਿਹਾ ਹੋਵੇ ਤੇ ਆਸੇ-ਪਾਸੇ ਦੀਆਂ ਜਿਹੜੀਆਂ ਕੁਝ ਸ਼ਕਤੀਆਂ ਨੇ, ਭੈੜੀਆਂ ਚੀਜ਼ਾਂ ਨੇ, ਉਹ ਵੀ ਆਪਣਾ ਰੂਪ ਬਦਲ ਲੈਂਦੀਆਂ ਨੇ। ਹੁਣ ਮੰਨ ਲਓ ਕਿ ਗੰਦਾ ਪਾਣੀ ਹੈ, ਗਲਾਸ ਦੇ ਵਿੱਚ ਆਪਾਂ ਉਸ ਨੂੰ ਪਾ ਕੇ ਉਹਨੂੰ ਟੂਟੀ ਥੱਲੇ ਕਰ ਦਿੱਤਾ, ਉਹਦੇ ਵਿੱਚ ਮਿਕਸ ਪਾਣੀ ਜਿਹੜਾ ਹੋਈ ਜਾਏਗਾ, ਸਾਫ਼ ਮਿਲੀ ਜਾਏਗਾ, ਗੰਦਾ ਨਿਕਲੀ ਜਾਏਗਾ, ਨਿਕਲੀ ਜਾਏਗਾ। ਸੋ ਸਾਧ ਸੰਗਤ, ਇੱਦਾਂ ਆਪਾਂ ਦੇਖਦੇ ਹਾਂ ਵੀ ਉਹ ਜਿਹੜਾ ਸਾਫ਼ ਪਾਣੀ ਹੈ ਉਹਦੇ ਵਿੱਚ ਮਿਕਸ ਹੋ ਜਾਏਗਾ, ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਏਗਾ, ਜਿਹੜਾ ਗੰਦਲਾ ਪਾਣੀ ਆ ਉਹ ਵਿੱਚੋਂ ਨਿਕਲ ਜਾਏਗਾ। ਜਦੋਂ ਆਪਾਂ Gurbani ਨੂੰ ਪੜ੍ਹਦੇ ਜਾਵਾਂਗੇ ਸਾਧ ਸੰਗਤ, ਜਦੋਂ ਇਸ ਮਨ ਦੇ ਅੰਦਰ ਗੰਧਲੇ ਵਿਚਾਰਾਂ ਦੇ ਵਿੱਚ ਚੰਗੇ ਵਿਚਾਰ ਮਿਕਸ ਹੁੰਦੇ ਜਾਣਗੇ, ਹੋਈ ਜਾਣਗੇ, ਹੋਈ ਜਾਣਗੇ, ਸੋ ਸਾਧ ਸੰਗਤ ਇਹ ਜਿਹੜੇ ਗੰਧਲੇ ਵਿਚਾਰ ਨੇ ਇਹ ਖਤਮ ਹੋ ਜਾਣਗੇ, ਇਹਦੇ ਵਿੱਚ ਚੰਗੇ ਵਿਚਾਰਾਂ ਨੇ ਆਪਣਾ ਘਰ ਕਰ ਲੈਣਾ ਹੈ। ਇਹ ਸਭ ਤੋਂ ਵੱਡੀ ਸਤਿਗੁਰੂ ਦੀ ਕਿਰਪਾ ਹੈ, ਇਹ ਪਾਤਸ਼ਾਹ ਦੀ ਕਿਰਪਾ ਹੈ। ਮੈਂ ਬੇਨਤੀ ਕਰਾਂ ਵੀ ਜਦੋਂ ਵੀ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹੀਏ, ਸਾਡੇ ਮੁਖੋਂ ਸ਼ਬਦ ਨਿਕਲਣ, ਡੰਡੌਤ ਬੰਦਨਾ ਅਨਕ ਵਾਰ ਸਰਬ ਕਲਾ ਸਮਰੱਥ। ਹੇ ਸੱਚੇ ਪਾਤਸ਼ਾਹ, ਮੇਰੇ ਮਨ ਨੂੰ ਜਿਹੜਾ ਟੇਢਾ ਵਿੰਗਾ ਹੋਇਆ ਮਨ ਨਾ, ਇਹਨੂੰ ਡੰਡੇ ਵੱਤ ਸਿੱਧਾ ਕਰ ਦੇ। ਤੇ ਸਾਧ ਸੰਗਤ, ਤੂੰ ਤੇ ਸਰਬ ਕਲਾ ਸਮਰੱਥ ਹੈ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਤੁਸੀਂ ਤੇ ਡੋਲਣ ਤੋਂ ਰੱਖਿਆ ਕਰਦੇ ਹੋ ਸਤਿਗੁਰੂ, ਤੁਸੀਂ ਤੇ ਆਪਣਾ ਹੱਥ ਦੇ ਕੇ ਬਚਾਉਣ ਵਾਲੇ ਹੋ ਮੇਰੇ ਮਾਲਕ ਜੀਓ। ਐਸੀ ਕਿਰਪਾ ਕਰਿਓ, ਐਸੀ ਰਹਿਮਤ ਕਰਿਓ ਸਤਿਗੁਰੂ, ਮੈਨੂੰ ਆਪਣਾ ਹੱਥ ਦੇ ਕੇ ਆਪ ਹੀ ਰੱਖ ਲਿਓ, ਮੈਨੂੰ ਹੋਰ ਨਹੀਂ ਕੁਝ ਚਾਹੀਦਾ।
ਹੋਰ ਨਹੀਂ ਕੁਛ ਚਾਹੀਦਾ। ਸਾਧ ਸੰਗਤ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਜਿੱਥੇ Gurbani ਪੜ੍ਹੀ ਜਾਂਦੀ ਹੋਵੇ ਉੱਥੇ ਆਸੇ-ਪਾਸੇ ਦਾ ਜਿਹੜਾ ਮਾਹੌਲ ਹੈ ਨਾ, ਉਹ ਵੀ ਗੁਰੂ ਵਾਂਗੂ ਹੋ ਜਾਂਦਾ, ਸਤਿਗੁਰ ਸੱਚੇ ਪਾਤਸ਼ਾਹ ਜੀ ਵਾਂਗੂ ਮਾਹੌਲ ਕ੍ਰੀਏਟ ਹੋ ਜਾਂਦਾ ਅਤੇ ਜਿਹੜੀਆਂ ਗਲਤ ਚੀਜ਼ਾਂ ਨੇ ਉਹ ਵੀ ਗੁਰੂ ਦਾ ਸਰੂਪ ਧਾਰਨ ਕਰਨ ਲੱਗ ਜਾਂਦੀਆਂ ਨੇ, ਸਤਿਗੁਰੂ ਦੇ ਰੂਪ ਨੂੰ ਜਿਹੜਾ ਹੈ ਪਹਿਚਾਣ ਲੈਂਦੀਆਂ ਨੇ। ਆਪਾਂ ਇਹ ਗੱਲ ਜਾਣਦੇ ਹਾਂ। ਹੁਣ ਜਿਹੜਾ ਜਲ ਹੈ, ਜਿੱਥੇ Gurbani ਪੜ੍ਹੀ ਜਾਂਦੀ ਹੋਵੇ, ਪਾਣੀ ਅਤੇ ਬਾਣੀ ਦਾ ਬਹੁਤ ਗਹਿਰਾ ਸੰਬੰਧ ਹੈ। ਸਾਧ ਸੰਗਤ ਦੇਖੋ, ਆਪਣੇ ਜਦੋਂ ਆਪਾਂ Gurbani ਨੂੰ ਪੜ੍ਹੀਏ, ਜਦ ਆਪਾਂ ਕਥਾ ਕੀਰਤਨ ਕਰੀਏ, ਸਤਸੰਗਤ ਕਰੀਏ, ਸਾਡਾ ਮਨ ਗੁਰੂ ਨਾਲ ਜੁੜਿਆ ਹੋਵੇ ਅਤੇ ਸਾਧ ਸੰਗਤ ਸਾਡੇ ਕੋਲੇ ਜਲ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਜਲ ਸਾਡੇ ਕੋਲ ਹੈ, ਜਲ ਸਾਡੇ ਕੋਲ ਮੌਜੂਦ ਹੈ, ਅਤੇ ਸਾਧ ਸੰਗਤ ਇੱਕ ਗੱਲ ਯਾਦ ਰੱਖਿਓ, ਸਾਧ ਸੰਗਤ ਜਦੋਂ ਜਲ ਸਾਡੇ ਕੋਲ ਹੈ ਨਾ ਅਤੇ ਪਿਆਰਿਓ ਫਿਰ ਇਹ ਗੱਲ ਯਾਦ ਰੱਖਿਓ ਵੀ ਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਿਓ, ਸਤਿਗੁਰੂ ਇਹ ਆਮ ਪਾਣੀ ਹੈ, ਬਸ ਆਪਣੀ ਕਿਰਪਾ ਕਰ ਦਿਓ, ਇਹਨੂੰ ਵੀ ਅੰਮ੍ਰਿਤ ਬਣਾ ਦਿਓ, ਇਹਨੂੰ ਵੀ ਅੰਮ੍ਰਿਤ ਰੂਪੀ ਕਰ ਦਿਓ। ਸਾਧ ਸੰਗਤ ਮੇਰੇ ਪਾਤਸ਼ਾਹ ਜੀ ਆਪ ਜੀ ਕਿਰਪਾ ਕਰਿਓ। ਜਦੋਂ ਆਪਾਂ Gurbani ਪੜ੍ਹਾਂਗੇ, ਜਿਹੜਾ ਜਲ ਸਾਡੇ ਕੋਲੇ ਮੌਜੂਦ ਹੈ ਸਾਧ ਸੰਗਤ, ਉਸ ਜਲ ਨੂੰ ਆਪ ਛਕ ਲਓ। Gurbani ਪੜ੍ਹਨ ਤੋਂ ਬਾਅਦ ਸਾਧ ਸੰਗਤ ਚਾਹੇ ਉਹ ਕਿਸੇ ਵੀ ਘਰ ਦੇ ਜੀਅ ਨੂੰ ਛਕਾ ਦਿਓ, ਜਿਹਦੇ 'ਤੇ ਬਾਣੀ ਪੜ੍ਹੀ ਗਈ ਸਾਧ ਸੰਗਤ, ਉਹ ਪਾਣੀ ਪਾਣੀ ਨਹੀਂ ਰਿਹਾ, ਉਹ ਹੁਣ ਅੰਮ੍ਰਿਤ ਬਣ ਗਿਆ। ਉਹਦੇ 'ਤੇ ਹੁਣ Gurbani ਦੇ ਸ਼ਬਦਾਂ ਦੀ ਜਿਹੜੀ ਹੈ ਕਿਰਪਾ ਵਰਤ ਗਈ, ਸਤਿਗੁਰੂ ਨੇ ਉਹਦੇ 'ਤੇ ਕਿਰਪਾ ਕਰ ਦਿੱਤੀ, ਮੇਰੇ ਪਾਤਸ਼ਾਹ ਜੀ ਨੇ ਉਹਦੇ 'ਤੇ ਕਿਰਪਾ ਕਰ ਦਿੱਤੀ, ਸਤਿਗੁਰੂ ਨੇ ਉਹਦੇ 'ਤੇ ਐਸੀ ਰਹਿਮਤ ਕਰ ਦਿੱਤੀ। ਹੁਣ ਪਿਆਰਿਓ ਇਹ ਗੱਲ ਯਾਦ ਰੱਖਿਓ ਵੀ ਸਤਿਗੁਰੂ ਦੀ ਪਾਵਨ ਬਾਣੀ ਦੀ ਜਿਹੜੀ ਕਿਰਪਾ ਹੈ, ਸਤਿਗੁਰੂ ਦੀ ਜਿਹੜੀ ਕਿਰਪਾ ਹੈ, ਸੋ ਸਾਧ ਸੰਗਤ ਉਹ ਇੱਦਾਂ ਵਰਤਦੀ ਹੈ। ਆਪਾਂ ਪੜ੍ਹਦੇ ਹਾਂ ਨਾ ਕਿ ਜਿਹੜੀ ਸ਼ਕਤੀ ਹੈ ਨਾ, ਹੁਣ ਮੰਨ ਲਓ ਆਪਾਂ ਕਿਸੇ ਵੀ ਧਾਰਮਿਕ ਸਥਾਨ 'ਤੇ ਜਾਂਦੇ ਹਾਂ, ਆਪਾਂ DarbarSahib ਜਾਈਏ, ਉੱਥੋਂ ਸਰੋਵਰ ਦੇ ਵਿੱਚੋਂ ਜਲ ਲੈ ਕੇ ਆਉਂਦੇ ਹਾਂ, ਕਿਉਂਕਿ ਉਹ ਜਲ ਦੇ ਉੱਪਰ ਹਮੇਸ਼ਾ ਬਾਣੀ ਪੜ੍ਹੀ ਜਾਂਦੀ ਹੈ ਅਤੇ ਉਹ ਜਲ ਇੰਨਾ ਪਵਿੱਤਰ ਹੈ ਅਤੇ ਉਹ ਅੰਮ੍ਰਿਤ ਹੀ ਬਣ ਗਿਆ। ਆਪਾਂ ਇਸ ਕਰਕੇ ਕਹਿੰਦੇ ਅੰਮ੍ਰਿਤ ਸਰੋਵਰ, ਉਹ ਅੰਮ੍ਰਿਤ ਦਾ ਸਰੋਵਰ ਹੈ। ਹੁਣ ਯਾਦ ਰੱਖਿਓ ਵੀ ਇਕੱਲਾ ਇਹ ਨਾ ਹੋਵੇ ਵੀ ਅਸੀਂ ਘੁੱਟ ਭਰ ਕੇ ਇਕੱਲੀ ਆਪਾਂ ਕਹੀਏ ਵੀ ਸਾਡੇ 'ਤੇ ਜੀ ਪਾਪ ਦੂਰ ਹੋ ਗਏ। ਨਹੀਂ ਨਹੀਂ ਨਹੀਂ, ਗੱਲ ਇਹ ਹੈ ਵੀ ਅੰਦਰ ਨੂੰ ਜੋੜਨ ਵਾਸਤੇ ਉਹ ਜ਼ਰੂਰੀ ਹੈ, ਪਰ ਸਾਡੇ ਖਿਆਲ ਵੀ ਬਦਲਣ ਭਾਈ ਵੀ ਜੇ ਅੱਗੇ ਵਾਸਤੇ ਅਸੀਂ ਗਲਤ ਕੰਮ ਨਹੀਂ ਕਰਨੇ, ਅੱਗੇ ਵਾਸਤੇ ਤੌਬਾ ਕਰੋ। ਸਤਿਗੁਰੂ ਇਹ ਅੰਮ੍ਰਿਤ ਸਰੋਵਰ ਦਾ ਜਲ ਅੱਜ ਮੈਂ ਛਕ ਲਿਆ ਅਤੇ ਮੇਰੇ 'ਤੇ ਇੰਨੀ ਕੁ ਕਿਰਪਾ ਕਰਿਓ, ਇੰਨੀ ਕੁ ਰਹਿਮਤ ਕਰਿਓ ਸਤਿਗੁਰੂ ਜੀਓ, ਇੰਨੀ ਕੁ ਕਿਰਪਾ ਕਰਕੇ ਨਿਵਾਜਿਓ ਕਿ ਮੈਨੂੰ ਹੁਣ ਅੱਗੇ ਹੋਰ ਚੀਜ਼ਾਂ ਦੀ ਜਿਹੜੀ ਹੈ ਉਹ ਜ਼ਰੂਰਤ ਬਿਲਕੁਲ ਵੀ ਨਾ ਰਹੇ। ਅਤੇ ਸਤਿਗੁਰੂ ਐਸੀ ਕਿਰਪਾ ਕਰਿਓ, ਹੇ ਸੱਚੇ ਪਾਤਸ਼ਾਹ ਐਸੀ ਮਿਹਰ ਕਰਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਐਸੀ ਕਿਰਪਾ ਕਰਕੇ ਨਿਵਾਜਿਓ।
ਤੇ ਐਸੀ ਕਿਰਪਾ ਆਪ ਜੀ ਕਰਿਓ। ਸੋ ਸਾਧ ਸੰਗਤ, ਉਹ ਗੱਲ ਕੀ ਹੈ ਵੀ ਅੰਦਰੋਂ ਆਪਣੇ ਆਪ ਨੂੰ ਬਦਲਣਾ। ਜਦੋਂ ਸਾਡੇ ਮਨ ਦੇ ਵਿੱਚ ਇਹ ਖਿਆਲ ਆ ਗਿਆ ਵੀ ਅਸੀਂ ਬਦਲਣਾ ਹੈ, ਤੇ ਪਿਆਰਿਓ ਅੰਦਰ ਜਿਹੜੇ ਭੈੜੇ ਖਿਆਲ ਨੇ, ਭੈੜੀਆਂ ਸ਼ਕਤੀਆਂ ਨੇ, ਉਹ ਆਪਣੇ ਆਪ ਖਤਮ ਹੋ ਜਾਣਗੀਆਂ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ 'ਤੇ ਕਿਰਪਾ ਕਰ ਦੇਣਗੇ, ਸਾਡੇ 'ਤੇ ਮਿਹਰਾਮਤ ਕਰ ਦੇਣਗੇ। ਤੇ ਜਦੋਂ ਗੁਰੂ ਦੀ ਕਿਰਪਾ ਹੋ ਜਾਏ, ਜਦੋਂ ਪਾਤਸ਼ਾਹ ਦੀ ਕਿਰਪਾ ਹੋ ਜਾਏ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਏ, ਤੇ ਸਾਧ ਸੰਗਤ ਜੀਓ ਫਿਰ ਯਾਦ ਰੱਖਿਓ ਵੀ ਸਤਿਗੁਰੂ ਦੀ ਜਿਹੜੀ ਕਿਰਪਾ ਵਰਤਦੀ ਹੈ ਨਾ, ਮੇਰੇ ਪਾਤਸ਼ਾਹ ਦੀ ਜਿਹੜੀ ਕਿਰਪਾ ਵਰਤਦੀ ਹੈ, ਸੋ ਸਾਧ ਸੰਗਤ ਉਹ ਕਿਰਪਾ ਐਸੀ ਹੈ, ਮੇਰੇ ਸਤਿਗੁਰੂ ਜੀ ਉੱਥੇ ਕਿਰਪਾ ਕਰਕੇ ਫਿਰ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਕੱਠੀਆਂ ਕਰ ਦਿੰਦੇ ਨੇ। ਕਿਉਂਕਿ ਜਿਹੜੀ ਕਿਰਪਾ ਹੈ ਨਾ ਗੁਰੂ ਦੀ, ਉਹ ਬੜੀ ਨਿਵੇਕਲੀ ਕਿਰਪਾ ਹੈ। ਜਿਹੜੀ ਕਿਰਪਾ ਹੈ ਨਾ ਗੁਰੂ ਦੀ ਸਾਧ ਸੰਗਤ, ਉਹ ਬੜੀ ਵੱਡੀ ਕਿਰਪਾ ਹੈ ਮੇਰੇ ਪਾਤਸ਼ਾਹ ਦੀ, ਬੜੀ ਵੱਡੀ ਰਹਿਮਤ ਹੈ ਮੇਰੇ ਸਤਿਗੁਰੂ ਦੀ। ਤੇ ਜਿਹੜੀ ਉਹ ਕਿਰਪਾ ਵਰਤਦੀ ਹੈ ਨਾ, ਉਹਦੇ ਬਰਾਬਰ ਉਹਦੇ ਤੁੱਲ ਕੋਈ ਹੋਰ ਕਿਰਪਾ ਨਹੀਂ ਹੈਗੀ। ਬਸ ਇਹ ਗੱਲ ਯਾਦ ਰੱਖਿਆ ਜੇ, ਉਹ ਸਤਿਗੁਰੂ ਦੀ ਐਸੀ ਕਿਰਪਾ ਹੈ, ਉਹ ਮੇਰੇ ਪਾਤਸ਼ਾਹ ਦੀ ਐਸੀ ਕਿਰਪਾ ਹੈ। ਸੋ ਆਪਾਂ ਆਪਣੇ ਮਨ ਨੂੰ, ਆਪਣੇ ਵਿਚਾਰਾਂ ਨੂੰ ਸਾਫ਼ ਸੁਥਰਾ ਕਰਨ ਦੇ ਲਈ Gurbani ਦਾ ਸਹਾਰਾ ਲਈਏ। ਸਤਿਗੁਰੂ ਐਸੀ ਕਿਰਪਾ ਕਰਿਓ, ਐਸੀ ਮਿਹਰਾਮਤ ਕਰਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ, ਆਪ ਜੀ ਇੰਨੀ ਕੁ ਕਿਰਪਾ ਕਰਕੇ ਨਿਵਾਜਿਓ, ਆਪ ਜੀ ਇੰਨੀ ਕੁ ਮਿਹਰ ਕਰਕੇ ਨਿਵਾਜਿਓ ਮੇਰੇ ਸਤਿਗੁਰੂ, ਕਿ ਮੈਨੂੰ ਕਿਸੇ ਹੋਰ ਚੀਜ਼ ਦੀ, ਹੋਰ ਵਸਤੂ ਦੀ ਜਿਹੜੀ ਹੈ ਉਹ ਜ਼ਰੂਰਤ ਬਿਲਕੁਲ ਵੀ ਨਾ ਰਹੇ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਾ ਰਹੇ। ਸੋ ਸਾਧ ਸੰਗਤ, ਹੁਣ ਜਿੱਥੇ ਗੁਰੂ ਕਿਰਪਾ ਕਰਦਾ ਤੇ ਜਦੋਂ ਆਪਣੇ ਮਨ ਦੇ ਅੰਦਰ ਖਿਆਲ ਸ਼ੁੱਧ ਹੋ ਜਾਣਗੇ, ਤੇ ਆਪਾਂ ਪੜ੍ਹਦੇ ਹਾਂ ਨਾ, ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਜਦੋਂ ਅਵਸਥਾ ਇਹ ਬਣ ਜਾਏ ਤੇ ਸਤਿਗੁਰੂ ਨੇ ਸਾਰੀ ਗੱਲ ਦਾ ਜਵਾਬ ਹੀ ਦੇ ਦਿੱਤਾ। ਕਹਿੰਦੇ ਫਿਰ ਅਵਸਥਾ ਉਦੋਂ ਬਣਦੀ ਹੈ ਤੇ ਜਦੋਂ ਆਪਣੇ ਮਨ ਦੇ ਵਿਚਾਰ ਇਸ ਤਰ੍ਹਾਂ ਸ਼ੁੱਧ ਹੋ ਗਏ, ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਉਦੋਂ ਹੀ ਕਰਦੇ ਨੇ ਤੇ ਜਦੋਂ ਸਾਡੇ ਮਨ ਦੇ ਵਿਚਾਰ ਗੁਰੂ ਵਾਲੇ ਬਣ ਜਾਣ, ਤੇ ਜਦੋਂ ਵਿਚਾਰ ਗੁਰੂ ਵਾਲੇ ਬਣ ਜਾਂਦੇ ਨੇ ਤੇ ਉਦੋਂ ਸਾਰੀਆਂ ਚੀਜ਼ਾਂ ਦੇ ਹੱਲ ਹੋ ਜਾਂਦੇ ਨੇ। ਸੋ ਪਿਆਰਿਓ, ਇਹੀ ਹੈ ਸਭ ਤੋਂ ਵੱਡੀ ਗੁਰੂ ਦੀ ਕਿਰਪਾ, ਸਭ ਤੋਂ ਵੱਡੀ ਰਹਿਮਤ ਇਹ ਹੋਈ ਹੈ। ਸੋ ਆਪਾਂ ਕੋਸ਼ਿਸ਼ ਕਰੀਏ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।